சி கட்டண கே சி டீ கி மேமே மேசி கட்டண கே சி டா மே வத்திய மே ਸੇਵਾਤੀਏ ਮੇਰੀਏ ਕਰ ਗਾਲੇ ਦੀ ਸੇਵਾਤੀਏ ਮੇਰੀਏ ਬਾਰੀ ਬਾਰੀ ਵਰਸੀ ਘਟਣ ਗਿਆ ਸੀ ਘਟਕੇ ਲਿਆਂਦੀ ਚਾਂਦੀ ਮਾਏ ਮੇਰੀਏ ਮੈਨਾ ਕਾਲੇ ਨਾਲ ਜਾਂਦੀ ਮਾਏ ਮੇਰੀਏ ਮੈਨਾ ਕਾਲੇ ਨਾਲ ਜਾਂਦੀ ਮਾਏ ਮੇਰੀ ਬਾਰੀ ਬਾਰੀ ਵਰਸੀ ਖਟਨ ਗਿਆ ਸੀ ਖਟਕੇ ਲਿਆਉਂਦਾ ਮਾਂ ਦੀਏ ਮੇਰੀਏ ਕਾਲੇ ਦੇ ਨਾਲ ਪਉ ਜਾਣ ਦੀਏ ਮੇਰੀਏ ਕਾਲੇ ਦੇ ਨਾਲ ਪਉ ਜਾਣ ਦੀਏ ਮੇਰੀਏ ਬਾਰੀ ਬਾਰੀ ਵਰਸੀ ਖਟਨ ਗਿਆ ਸੀ ਖਟਕੇ ਲਿਆਉਂਦੇ ਕੱਦੂ ਮਾਂਏ ਮੇਰੀਏ ਮੈਂ ਕਾਲੇ ਨੂੰ ਛੱਡੂ ਮਾਂਏ ਮੇਰੀਏ ਮੈਂ ਕਾ ਛੱਡੂ ਮਾਹੀ ਮੇਰੀਏ ਬਾਰੀ ਬਾਰੀ ਵਰਸੀ ਘਟਨ ਗਿਆ ਸੀ ਖਟਕੇ ਲਿਆ ਹੁੰਦਾ ਤੇਲ ਮਾਹੀ ਮੇਰੀਏ ਮੇਰਾ ਨਹੀਂਓ ਕਾਲੇ ਨਾਲ ਮੇਲ ਮਾਹੀ ਮੇਰੀਏ ਮੇਰਾ ਨਹੀਂਓ ਕਾਲੇ ਨਾਲ ਮੇਲ ਮਾਹੀ ਮੇਰੀਏ ਮੇਰਾ ਨਹੀਂਓ ਕਾਲੇ ਨਾਲ ਮੇਲ ਮਾਹੀ ਮੇਰੀਏ